ਇਹ ਜੀ ਆਪਣੀ ਲਾਡੋ, ਇਹ ਆ ਬਿੱਲੋ, ਇਹ ਆਪਣਾ ਆਹ ਨੂਰਾ, ਇਹ ਖੁੱਲ੍ਹਾ ਹੀ ਰਹਿੰਦਾ। ਸੋ welcome ਕਰਦੇ ਹਾਂ ਤੁਹਾਡਾ Sandhu dairy farm Moga ਦੇ ਵਿੱਚ। ਤੇ ਹੁਣ ਆਪਾਂ ਪਸ਼ੂ ਬਾਹਰ ਕੱਚੇ ਥਾਂ ਤੇ ਬੰਨ੍ਹਣ ਲੱਗ ਗਏ। ਤੇ ਹੁਣ ਫਿਰ ਤੋਂ ਇਹਨਾਂ ਦੀ ਐਂ ਵੀਡੀਓ ਆਇਆ ਕਰੂਗੀ ਲਗਾਤਾਰ, ਫੁੱਲ ਵੱਡੀ ਵੀਡੀਓ। ਆਹ ਵੇਖੋ, ਇਹ ਬੜਾ ਪਿਆਰਾ ਹੈ, ਇਹ ਕਹਿੰਦਾ ਬਸ ਐਂ ਪਿਆਰ ਹੀ ਕਰੀ ਜਾਓ। ਬਾਕੀ ਮੇਲੇ ਵੀ ਹੁਣ ਆਉਂਦੇ ਜਾ ਰਹੇ, ਮੇਲਿਆਂ ਤੇ ਵੀ ਆਪਾਂ ਸ਼ੂਟ ਕਰਕੇ ਵੀਡੀਓ ਪਾਇਆ ਕਰਾਂਗੇ ਤੁਹਾਨੂੰ। ਤੇ ਚੈਨਲ ਆਪਣੇ ਨੂੰ ਸਾਰੇ ਵੀਰ ਭਰਾ ਵੱਧ ਤੋਂ ਵੱਧ ਸਪੋਰਟ ਕਰੋ ਤੇ ਸ਼ੇਅਰ ਕਰੋ ਤੇ ਲਾਈਕ ਕਰੋ, ਕਮੈਂਟ ਕਰੋ। ਤੇ ਵੀਡੀਓ ਕਿੱਦਾਂ ਲੱਗਦੀ ਹੁੰਦੀ ਹੈ ਉਹ ਵੀ ਕਮੈਂਟ ਕਰਕੇ ਦੱਸਣਾ ਜ਼ਰੂਰ।